Mkvloggers ਵੱਲੋਂ Happy new year!
ਭਾਜੀ, MK blogger ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ
ਮੁਬਾਰਕਾਂ।
ਸਬਸਕ੍ਰਾਈਬ ਕਰੋ, ਲਾਈਕ ਕਰੋ,
ਸ਼ੇਅਰ ਕਰੋ, ਬੈਲ ਵਾਲੀ ਘੰਟੀ ਨੂੰ ਵਜਾ ਦਿਓ। Happy new year!
Happy new year! ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ MK blogger channel ਵੱਲੋਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਚੈਨਲ ਤੇ ਵੀਡੀਓਜ਼ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ।
ਤੇ ਜਲਦੀ ਤੋਂ ਜਲਦੀ ਜਿੰਨੇ ਵੀ ਸਾਨੂੰ ਲਾਈਕ ਕਰਨ ਵਾਲੇ, MK bloggers ਨੂੰ ਜਿੰਨੇ ਵੀ ਲਾਈਕ ਕਰਨ ਵਾਲੇ, ਪਿਆਰ ਕਰਨ ਵਾਲੇ, ਸਾਰਿਆਂ ਨੂੰ ਰਿਕੁਐਸਟ ਆ ਕਿ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਚੈਨਲ ਨੂੰ ਪਿਆਰ ਕਰੋ। ਅਸੀਂ ਬਹੁਤ ਘੈਂਟ ਘੈਂਟ ਵੀਡੀਓਜ਼, ਬਹੁਤ ਘੈਂਟ ਘੈਂਟ ਚੀਜ਼ਾਂ ਲੈ ਕੇ ਹੋਰ ਵੀ ਆਵਾਂਗੇ। Thank you, love you all. ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਨਵਾਂ ਸਾਲ ਤੁਹਾਡੇ ਲਈ ਘੈਂਟ ਆਵੇ ਵੀਰੇ, ਸਾਰੇ ਘੈਂਟ ਨਾਲ ਪਿਆਰ ਕਰਿਓ। MK bloggers ਹਮੇਸ਼ਾ ਯਾਦ ਰੱਖਿਓ, ਸਬਸਕ੍ਰਾਈਬ, ਲਾਈਕ ਹਮੇਸ਼ਾ ਕਰਕੇ ਰੱਖਣਾ। Thank you.